ਦੀ ਤਾਰੀਖ 9 ਪੋਹ। ਇਤਿਹਾਸ ਦੇ ਪੰਨਿਆਂ ਤੇ ਇਹ ਸਿਰਫ਼ ਇੱਕ ਤਾਰੀਖ ਨਹੀਂ, ਸਗੋਂ ਸਿੱਖ ਕੌਮ ਦੇ ਸੀਨੇ ਤੇ ਉਕਰਿਆ ਹੋਇਆ ਉਹ ਜ਼ਖ਼ਮ ਹੈ ਜਿਸ ਵਿੱਚੋਂ ਅੱਜ ਵੀ ਲਹੂ ਸਿੰਮਦਾ ਹੈ। 8 ਪੋਹ ਦਾ ਸੂਰਜ ਡੁੱਬਿਆ ਸੀ ਚਮਕੌਰ ਦੀ ਗੜ੍ਹੀ ਵਿੱਚ ਜੰਗ ਦੀ ਸਮਾਪਤੀ ਨਾਲ, ਪਰ 9 ਪੋਹ ਦਾ ਸੂਰਜ ਚੜ੍ਹਨਾ ਸੀ ਵਿਛੋੜਿਆਂ ਦੀ ਦਾਸਤਾਨ ਲੈ ਕੇ। ਅੱਜ ਅਸੀਂ ਉਸ 24 ਘੰਟਿਆਂ ਦੇ ਸਫ਼ਰ ਤੇ ਚੱਲਾਂਗੇ ਪਿਆਰਿਓ, ਜਿੱਥੇ ਇੱਕ ਪਾਸੇ ਮਾਛੀਵਾੜੇ ਦੇ ਜੰਗਲਾਂ ਵਿੱਚ ਮਿੱਤਰ ਪਿਆਰੇ ਦਾ ਵੈਰਾਗ ਹੈ ਅਤੇ ਦੂਜੇ ਪਾਸੇ ਮੋਰਿੰਡੇ ਦੀ ਕੋਤਵਾਲੀ ਵਿੱਚ ਛੋਟੀਆਂ ਜ਼ਿੰਦਾਂ ਦਾ ਇਮਤਿਹਾਨ। ਆਓ 9 ਪੋਹ ਦੇ ਉਸ ਦਰਦਨਾਕ ਇਤਿਹਾਸ ਨੂੰ ਮਹਿਸੂਸ ਕਰੀਏ। ਰਾਤ ਦਾ ਪਿਛਲਾ ਪਹਿਰ ਹੈ। ਚਮਕੌਰ ਦੀ ਕੱਚੀ ਗੜ੍ਹੀ ਵਿੱਚ ਸਿਰਫ਼ ਪੰਜ ਤੋਂ ਸੱਤ ਸਿੰਘ ਬਾਕੀ ਨੇ। ਪੰਜਾਂ ਪਿਆਰਿਆਂ ਨੇ ਹੁਕਮ ਦੇ ਦਿੱਤਾ ਕਿ ਪਾਤਸ਼ਾਹ, ਪੰਥ ਨੂੰ ਤੁਹਾਡੀ ਲੋੜ ਹੈ, ਤੁਸੀਂ ਗੜ੍ਹੀ ਛੱਡ ਜਾਓ। Guru Gobind Singh ji, ਜੋ ਆਪਣੇ ਪੁੱਤਰ ਵਾਰ ਕੇ ਵੀ ਅਡੋਲ ਸਨ, ਗੁਰੂ ਪਿਆਰਿਓ, ਪੰਥ ਦੇ ਹੁਕਮ ਅੱਗੇ ਸਿਰ ਝੁਕਾਉਂਦੇ ਨੇ। ਪਰ ਜਾਣ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਨੇ ਆਪਣੀ ਕਲਗੀ ਅਤੇ ਚੋਲਾ ਭਾਈ ਸੰਗਤ ਸਿੰਘ ਜੀ ਨੂੰ ਪਹਿਨਾ ਦਿੱਤਾ। ਇਤਿਹਾਸਕਾਰ ਲਿਖਦੇ ਨੇ ਕਿ ਭਾਈ ਸੰਗਤ ਸਿੰਘ ਦਾ ਮੁਹਾਂਦਰਾ ਗੁਰੂ ਸਾਹਿਬ ਨਾਲ ਬਿਲਕੁਲ ਮੇਲ ਖਾਂਦਾ ਸੀ।
ਕਲਗੀਧਰ ਪਾਤਸ਼ਾਹ ਚੋਰੀ ਛਿਪੇ ਨਹੀਂ ਗਏ। ਗੜ੍ਹੀ ਚੋਂ ਨਿਕਲ ਕੇ ਤਾੜੀ ਮਾਰੀ ਤੇ ਉੱਚੀ ਆਵਾਜ਼ ਵਿੱਚ ਲਲਕਾਰਿਆ, "ਪੀਰ ਹਿੰਦ ਰਬਦ", ਭਾਵ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਜਿਸ ਵਿੱਚ ਹਿੰਮਤ ਹੈ ਤਾਂ ਰੋਕ ਲਵੇ। ਗੁਰੂ ਪਿਆਰਿਓ, ਮਸ਼ਾਲਾਂ ਜਗੀਆਂ, ਹਾਹਾਕਾਰ ਮਚ ਗਈ। ਉਸੇ ਭਜਦੜ ਵਿੱਚ ਗੁਰੂ ਸਾਹਿਬ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਅਲੱਗ-ਅਲੱਗ ਦਿਸ਼ਾਵਾਂ ਵਿੱਚ ਨਿਕਲ ਗਏ। ਤਾਰਿਆਂ ਦੀ ਛਾਵੇਂ ਗੁਰੂ ਸਾਹਿਬ ਹੁਣ ਇਕੱਲੇ ਸਨ, ਬਿਲਕੁਲ ਹੀ ਇਕੱਲੇ। 9 ਪੋਹ ਦਾ ਦਿਨ ਚੜ੍ਹਿਆ। ਮੁਗਲਾਂ ਨੇ ਸੋਚਿਆ ਗੁਰੂ ਅੰਦਰ ਹੀ ਹੋਣਾ। ਲੱਖਾਂ ਦੀ ਫੌਜ ਨੇ ਉਸ ਕੱਚੀ ਗੜ੍ਹੀ ਤੇ ਹਮਲਾ ਕਰ ਦਿੱਤਾ। ਅੰਦਰ ਕੌਣ ਸਨ? ਸਿਰਫ਼ ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ। ਉਹ ਇੰਜ ਲੜੇ ਕਿ ਮੁਗਲਾਂ ਨੂੰ ਭੁਲੇਖਾ ਪੈ ਗਿਆ ਕਿ ਦਸਮ ਪਿਤਾ ਆਪ ਹੀ ਜੰਗ ਲੜ ਰਹੇ ਨੇ। ਪਰ ਆਖਰਕਾਰ ਤੀਰ ਮੁੱਕ ਗਏ, ਸਰੀਰ ਛਲਣੀ ਹੋ ਗਏ। 9 ਪੋਹ ਦੀ ਸਿਖਰ ਦੁਪਹਿਰ ਤੱਕ ਭਾਈ ਸੰਗਤ ਸਿੰਘ ਜੀ ਵੀ ਸ਼ਹੀਦ ਹੋ ਗਏ। ਵੈਰੀ ਖੁਸ਼ੀਆਂ ਮਨਾਉਣ ਲੱਗੇ ਕਿ ਅਸੀਂ Guru Gobind Singh ਨੂੰ ਮਾਰ ਲਿਆ। ਪਰ ਜਦੋਂ ਲਾਸ਼ ਦੇ ਕੋਲ ਜਾ ਕੇ ਚਿਹਰਾ ਸਾਫ਼ ਕੀਤਾ ਤਾਂ ਪਛਾਣ ਆਈ ਕਿ ਇਹ ਤਾਂ ਗੁਰੂ ਦਾ ਸਿੱਖ ਹੈ। ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਛਾ ਗਈ। ਗੁਰੂ ਸਾਹਿਬ ਤਾਂ ਪੋਹ ਦੀ ਹਨੇਰੀ ਵਾਂਗ ਉਹਨਾਂ ਦੇ ਹੱਥਾਂ ਵਿੱਚੋਂ ਨਿਕਲ ਚੁੱਕੇ ਸਨ। ਇੱਕ ਪਾਸੇ ਚਮਕੌਰ ਸ਼ਾਂਤ ਹੋ ਗਿਆ ਸੀ ਅਤੇ ਦੂਜੇ ਪਾਸੇ ਤੇ ਜ਼ੁਲਮ ਦੀ ਹਨੇਰੀ ਝੁੱਲ ਰਹੀ ਸੀ। ਖੇੜੀ ਪਿੰਡ ਵਿੱਚ ਗੰਗੂ ਪਾਪੀ ਦਾ ਲਾਲਚ ਜਾਗ ਪਿਆ ਸੀ।
ਉਸ ਨੇ ਮੋਰਿੰਡੇ ਦੇ ਥਾਣੇਦਾਰ ਨੂੰ ਖ਼ਬਰ ਕਰ ਦਿੱਤੀ। 9 ਪੋਹ ਦੀ ਸਵੇਰ ਮੋਰਿੰਡੇ ਦੇ ਕੋਤਵਾਲ ਜਾਨੀ ਖਾਂ ਅਤੇ ਮਾਨੀ ਖਾਂ ਖੇੜੀ ਪਹੁੰਚੇ। ਮਾਤਾ ਗੁਜਰ ਕੌਰ ਜੀ ਅਤੇ ਮਾਸੂਮ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਭੱਟ ਵਹੀਆਂ ਅਤੇ ਦੋਨਾ ਸਿੰਘ ਹੰਡੂਰੀਆ, ਜੋ ਉਸ ਵੇਲੇ ਵੈਰਾਗ ਵਿੱਚ ਲਿਖਦਾ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਤੋਰਿਆ ਗਿਆ ਤਾਂ ਲੋਕਾਂ ਦੀਆਂ ਅੱਖਾਂ ਚੋਂ ਨੀਰ ਵਗ ਰਿਹਾ ਸੀ, ਪਰ ਜ਼ਾਲਮ ਉਹਨਾਂ ਮਾਸੂਮਾਂ ਨੂੰ ਕਿਵੇਂ ਲੈ ਕੇ ਗਏ? ਇਤਿਹਾਸ ਗਵਾਹ ਹੈ ਕਿ ਉਹਨਾਂ ਨੂੰ ਬਹੁਤ ਬੇਅਦਬੀ ਨਾਲ ਧੱਕੇ ਮਾਰਦੇ ਹੋਏ ਮੋਰਿੰਡੇ ਵੱਲ ਤੋਰਿਆ ਗਿਆ। ਉਹਨਾਂ ਨੂੰ ਕੋਈ ਘੋੜਾ ਜਾਂ ਪਾਲਕੀ ਨਹੀਂ ਦਿੱਤੀ ਗਈ, ਸਗੋਂ ਪੈਦਲ ਤੋਰਿਆ ਗਿਆ।
ਜਾਨੀ ਖਾਂ ਤੇ ਮਾਨੀ ਖਾਨ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਅਪਰਾਧੀਆਂ ਵਾਂਗ ਘੇਰਿਆ ਹੋਇਆ ਸੀ। ਦੋਨਾ ਸਿੰਘ ਹੰਡੂਰੀਆ ਲਿਖਦਾ ਹੈ, ਉਸ ਦਿਨ ਹਵਾ ਵੀ ਰੋ ਰਹੀ ਸੀ। ਪਿੰਡ ਦੇ ਲੋਕ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਅੰਦਰ ਵੜ ਕੇ ਰੋ ਰਹੇ ਸਨ ਕਿ ਗੁਰੂ ਦੇ ਲਾਲਾਂ ਨਾਲ ਇਹ ਕੀ ਹੋ ਰਿਹਾ, ਇਹ ਧੱਕਾ ਹੋ ਰਿਹਾ, ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਕਿਉਂ ਮੋਰਿੰਡੇ ਲੈ ਕੇ ਜਾ ਰਹੇ ਨੇ? ਗੁਰੂ ਪਿਆਰਿਓ, ਸ਼ਾਮ ਹੁੰਦੇ ਹੁੰਦੇ ਉਹਨਾਂ ਨੂੰ ਮੋਰਿੰਡੇ ਦੀ ਕੋਤਵਾਲੀ ਵਿੱਚ ਲਿਆਂਦਾ ਗਿਆ ਅਤੇ ਇੱਕ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ। ਇਹ ਸੀ 9 ਪੋਹ ਦੀ ਸ਼ਾਮ, ਛੋਟੇ ਲਾਲਾਂ ਲਈ ਕੈਦ ਦੀ ਪਹਿਲੀ ਰਾਤ। ਹੁਣ ਆਓ ਮਾਛੀਵਾੜੇ ਦੇ ਜੰਗਲਾਂ ਵੱਲ। 9 ਪੋਹ ਦਾ ਦਿਨ Guru Gobind Singh ji ਲਈ ਸਰੀਰਕ ਤੌਰ ਤੇ ਭਾਵੇਂ ਕਿ ਅਤਿ ਕਸ਼ਟਦਾਇਕ ਸੀ, ਪਰ ਗੁਰੂ ਸਾਹਿਬ ਜੀ ਚੜ੍ਹਦੀ ਕਲਾ ਦੇ ਵਿੱਚ ਸਨ। ਗੁਰੂ ਸਾਹਿਬ ਨੰਗੇ ਪੈਰੀਂ ਸੀ, ਜੰਗਲ ਸੰਘਣਾ ਸੀ, ਕਿੱਕਰਾਂ ਅਤੇ ਝਾੜੀਆਂ ਨਾਲ ਭਰਿਆ ਹੋਇਆ ਸੀ। ਨੰਗੇ ਪੈਰੀਂ ਸਤਿਗੁਰੂ ਜੀ ਤਾਂ ਗਏ ਕਿਉਂਕਿ ਉਹ ਸੋਚਦੇ ਸਨ ਕਿ ਮੇਰੇ ਸਿੱਖਾਂ ਦੇ ਕੇਸ ਖਿੱਲਰੇ ਹੋਣਗੇ। ਜੰਗ ਵਿੱਚ ਜਿੱਥੇ ਦੁਸ਼ਮਣਾਂ ਦੀਆਂ ਲਾਸ਼ਾਂ ਪਈਆਂ ਨੇ, ਉੱਥੇ ਮੇਰੇ ਸਿੱਖਾਂ ਦੇ ਸਰੀਰ ਵੀ ਪਏ ਹੋਣਗੇ ਅਤੇ ਉਹਨਾਂ ਦੇ ਕੇਸ ਖੁੱਲ੍ਹੇ ਪਏ ਹੋਣਗੇ। ਕਿਤੇ ਮੇਰਾ ਜੋੜਾ ਮੇਰੇ ਸਿੱਖਾਂ ਦੀਆਂ ਕੇਸਾਂ ਨਾਲ ਛੂਹ ਨਾ ਜਾਏ। ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਆਪਣਾ ਜੋੜਾ ਉਤਾਰ ਦਿੱਤਾ ਸੀ। ਪੈਰਾਂ ਵਿੱਚ ਛਾਲੇ ਪੈ ਗਏ ਸਨ ਅਤੇ ਛਾਲੇ ਫੁੱਟ ਕੇ ਲਹੂ ਵਗ ਰਿਹਾ ਸੀ। ਜਾਮਾ-ਏ ਪਾਤਸ਼ਾਹੀ ਹੀ ਥਾਂ-ਥਾਂ ਤੋਂ ਪਾਟ ਕੇ ਤਾਰ-ਤਾਰ ਹੋ ਚੁੱਕਾ ਸੀ। ਗੁਰੂ ਪਿਆਰਿਓ, ਰਸਤੇ ਵਿੱਚ ਇੱਕ ਘਟਨਾ ਵਾਪਰਦੀ ਹੈ। ਦੋ ਪਠਾਣ ਰੋਹੇਲੇ ਜੋ ਕਿ ਪਿੱਛਾ ਕਰ ਰਹੇ ਸਨ, ਰਸਤੇ ਵਿੱਚ ਗੁਰੂ ਜੀ ਨੂੰ ਮਿਲੇ। ਗੁਰੂ ਸਾਹਿਬ ਚਾਹੁੰਦੇ ਸਨ ਕਿ ਉਹ ਚੁੱਪਚਾਪ ਨਿਕਲ ਜਾਣ ਤਾਂ ਜੋ ਬੇਲੋੜਾ ਖੂਨ ਖਰਾਬਾ ਨਾ ਹੋਵੇ, ਪਰ ਜਦੋਂ ਉਹਨਾਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਸਾਹਿਬ ਨੇ ਬਿਜਲੀ ਦੀ ਤੇਜ਼ੀ ਨਾਲ ਆਪਣੀ ਸੁਰੱਖਿਆ ਬਰਕਰਾਰ ਰੱਖਣ ਲਈ ਉਹਨਾਂ ਨੂੰ ਉੱਥੇ ਹੀ ਢੇਰ ਕਰ ਦਿੱਤਾ।
ਇਹ ਇਸ ਲਈ ਜ਼ਰੂਰੀ ਸੀ ਕਿਉਂਕਿ ਉਸ ਵੇਲੇ ਬਚਨ ਪੂਰਾ ਕਰਨਾ ਸੀ ਅਤੇ ਅੱਗੇ ਵਧਣਾ ਸੀ। ਸਾਰਾ ਦਿਨ ਸਫ਼ਰ ਕਰਦੇ ਹੋਏ ਥੱਕੇ ਟੁੱਟੇ ਸਰੀਰ ਨਾਲ, ਪਰ ਅਡੋਲ ਆਤਮਾ ਨਾਲ ਰਾਤ ਵੇਲੇ ਗੁਰੂ ਸਾਹਿਬ ਮਾਛੀਵਾੜੇ ਦੇ ਬਾਰ-ਬਾਰ ਪਹੁੰਚੇ। ਰਾਤ ਪੈ ਚੁੱਕੀ ਹੈ। 9 ਪੋਹ ਦੀ ਰਾਤ ਹੈ। ਇੱਕ ਪਾਸੇ ਮੋਰਿੰਡੇ ਦੀ ਜੇਲ੍ਹ ਵਿੱਚ ਭੁੱਖੇ ਭਾਣੇ ਬੱਚੇ ਅਤੇ ਬਜ਼ੁਰਗ ਦਾਦੀ ਮਾਂ ਠੰਡੀ ਜ਼ਮੀਨ ਤੇ ਬੈਠੇ ਨੇ। ਕੋਈ ਕੱਪੜਾ ਨਹੀਂ ਦਿੱਤਾ, ਕੁਝ ਖਾਣ ਪੀਣ ਨੂੰ ਨਹੀਂ ਦਿੱਤਾ। ਅਤੇ ਦੂਜੇ ਪਾਸੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ Guru Gobind Singh ji ਮਾਛੀਵਾੜੇ ਦੇ ਜੰਗਲ ਵਿੱਚ ਇੱਕ ਜੰਡ ਦੇ ਦਰਖਤ ਹੇਠਾਂ ਆਰਾਮ ਕਰਨ ਲੱਗੇ। ਸੰਤ ਸਿੰਘ ਮਸਕੀਨ ਜੀ ਅਕਸਰ ਕਹਿੰਦੇ ਸਨ, ਦੇਖੋ ਉਸ ਫਕੀਰ ਦੀ ਬਾਦਸ਼ਾਹੀ, ਸਰਹਾਣੇ ਲਈ ਕੋਈ ਤਕੀਆ ਨਹੀਂ, ਪਾਣੀ ਦਾ ਇੱਕ ਟਿੰਡ ਚੁੱਕ ਕੇ ਸਿਰ ਥੱਲੇ ਰੱਖਿਆ ਹੋਇਆ, ਜ਼ਮੀਨ ਤੇ ਵਿਛਾਉਣ ਲਈ ਕੁਝ ਨਹੀਂ। ਤਾਰਿਆਂ ਵੱਲ ਵੇਖ ਕੇ ਉਸ ਅਵਸਥਾ ਵਿੱਚ ਜਿੱਥੇ ਸਰੀਰ ਜ਼ਖਮੀ ਹੈ ਪਰ ਰੂਹ ਪਰਮਾਤਮਾ ਨਾਲ ਜੁੜੀ ਹੋਈ ਹੈ, ਉੱਥੇ ਇਹ ਸ਼ਬਦ ਰੂਹ ਚੋਂ ਨਿਕਲਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਇਹ 9 ਪੋਹ ਦੀ ਰਾਤ ਸੀ ਗੁਰੂ ਪਿਆਰਿਓ, ਜਦੋਂ ਗੁਰੂ ਸਾਹਿਬ ਇਕੱਲੇ ਹੀ ਸਨ। ਸਿੰਘ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਅਜੇ ਵਿਛੜੇ ਹੋਏ ਸੀ। ਉਹਨਾਂ ਦਾ ਮੇਲ ਪ੍ਰਾਤ ਦੇ ਪਿਛਲੇ ਪਹਿਰ ਤਾਰ ਦੀ ਸੇਧ ਨਾਲ ਹੋਣਾ ਸੀ। ਪਰ 9 ਪੋਹ ਦੀ ਅੱਧੀ ਰਾਤ ਨੂੰ ਗੁਰੂ ਸਾਹਿਬ ਇਕੱਲੇ ਯਾਰੜੇ ਦਾ ਸੱਥਰ ਮਾਣ ਰਹੇ ਸੀ। ਗੁਰੂ ਪਿਆਰਿਓ, ਸੋ ਇਹ ਸੀ 9 ਪੋਹ ਦਾ ਦਰਦਨਾਕ ਇਤਿਹਾਸ। ਇਹ ਉਹ ਦਿਨ ਸੀ ਜਦੋਂ ਗੁਰੂ ਸਾਹਿਬ ਨੇ ਕੰਡਿਆਂ ਨੂੰ ਫੁੱਲ ਸਮਝ ਕੇ ਗਲ ਨਾਲ ਲਾ ਲਿਆ। ਇਹ ਉਹ ਦਿਨ ਸੀ
ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪੈਣ ਦੀ ਤਿਆਰੀ ਸ਼ੁਰੂ ਹੋ ਗਈ ਸੀ। ਅੱਜ ਦੀ ਰਾਤ ਜੇ ਤੁਸੀਂ ਆਪਣੇ ਗਰਮ ਬਿਸਤਰਿਆਂ ਵਿੱਚ ਸੌਂ ਰਹੇ ਹੋ, ਤਾਂ ਇੱਕ ਪਲ ਲਈ ਅੱਖਾਂ ਮੁੰਦ ਕਰਕੇ ਸੋਚਿਓ ਕਿ ਮੇਰੇ ਗੁਰੂ ਦੇ ਪੈਰਾਂ ਵਿੱਚ ਕੰਡੇ ਸਨ। ਮੇਰੇ ਪਿਆਰੇ ਸਾਹਿਬਜ਼ਾਦੇ ਭਰਾ ਕੈਦਖਾਨੇ ਵਿੱਚ ਭੁੱਖੇ ਸਨ। ਜੇ ਇਸ ਇਤਿਹਾਸ ਨੇ ਤੁਹਾਡੀ ਰੂਹ ਨੂੰ ਝੰਜੋੜਿਆ ਹੈ, ਤਾਂ ਆਓ ਪ੍ਰਣ ਕਰੀਏ ਕਿ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਵਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਓ। ਇਸ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਿੱਖ ਦੇ ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ